ਇਲੈਕਸ਼ਨ ਵਿਭਾਗ ਵੱਲੋਂ ਜੋ ਮੁੱਖ ਚੁਣਾਵ ਅਧਿਕਾਰੀ ਕਾਰਯਾਲय ਦਿੱਲੀ ਹੈ, ਉੱਥੋਂ ਸਾਰੇ ਹੀ ਦੇਸ਼ ਦੇ ਲਈ ਇੱਕ ਆਰਡਰ ਨਿਕਲੇ ਨੇ। ਇਹ ਅਧਿਆਪਕ ਵਰਗ ਦੇ ਲਈ ਵੀ ਜ਼ਰੂਰੀ ਹੈ, ਕਿਉਂਕਿ ਜ਼ਿਆਦਾਤਰ ਜੋ ਡਿਊਟੀਆਂ ਲੱਗਦੀਆਂ ਨੇ ਉਹ ਅਧਿਆਪਕ ਵਰਗ ਦੇ ਵਿੱਚੋਂ ਹੀ ਲੱਗਦੀਆਂ ਨੇ, ਚਾਹੇ ਉਹ ਕਲਾਸ ਏ ਹੋਵੇ, ਬੀ ਹੋਵੇ ਜਾਂ ਸੀ ਹੋਵੇ। ਸੋ ਇਸ ਵਿੱਚ ਜੋ ਵੀ ਡਿਊਟੀਆਂ ਲਗਾਈਆਂ ਜਾਂਦੀਆਂ ਨੇ, ਉਸ ਸੰਬੰਧੀ ਜੋ ਵੀ ਪੇਮੈਂਟ ਅਦਾ ਕਰਨੀ ਹੈ, ਜੋ ਵੀ ਉਹਨਾਂ ਨੂੰ ਉਹਨਾਂ ਦਾ ਜੋ ਵੀ ਬਣਦਾ ਮਾਣ ਭੱਤਾ ਦਿੱਤਾ ਜਾਂਦਾ ਇੱਕ ਜਾਂ ਦੋ ਦਿਨ ਦਾ, ਉਸ ਸੰਬੰਧੀ ਜੋ ਆਰਡਰ ਨੇ ਉਹ ਜਨਰਲ ਇਲੈਕਸ਼ਨ ਲੋਕ ਸਭਾ ਦੇ, ਉਹਨਾਂ ਸੰਬੰਧੀ ਜਿਹੜੇ ਆਰਡਰ ਨੇ ਉਹ ਪਾਸ ਕਰ ਦਿੱਤੇ ਗਏ ਨੇ। ਜੋ ਸੈਕਟਰ ਆਫੀਸਰਸ ਹੋਣਗੇ, ਉਹਨਾਂ ਨੂੰ ਲਮਸਮ ਜਿੰਨੇ ਵੀ ਦਿਨ ਕੰਮ ਕਰਨਾ ਪਵੇਗਾ, ਉਸ ਦਾ ਪੰਜ ਹਜ਼ਾਰ ਰੁਪਿਆ ਦਿੱਤਾ ਜਾਣਾ। ਤੇ ਜੋ ਮਾਸਟਰ ਟ੍ਰੇਨਰ ਹੋਣਗੇ, ਜੋ ਕਿ ਟ੍ਰੇਨਿੰਗ ਅਟੈਂਡ ਕਰਨਗੇ, ਜੋ ਕਿ ਥੱਲੇ ਪੋਲਿੰਗ ਪਾਰਟੀਆਂ ਦੀਆਂ ਟ੍ਰੇਨਿੰਗ ਹੋਣਗੀਆਂ, ਉਹਨਾਂ ਨੂੰ ਲਮਸਮ ਦੋ ਹਜ਼ਾਰ ਰੁਪਿਆ ਦਿੱਤਾ ਜਾਣਾ। ਤੇ ਜੋ ਕਿ ਪੀਓ ਹੋਣਗੇ, ਪ੍ਰੈਜ਼ਾਈਡਿੰਗ ਆਫੀਸਰ ਹੋਣਗੇ ਜਾਂ ਕਾਊਂਟਿੰਗ ਗਿਣਤੀ ਦੇ ਜਿਹੜੇ ਸੁਪਰਵਾਈਜ਼ਰ ਹੋਣਗੇ ਜਾਂ ਜਿਹੜੇ ਰਿਸੈਪਸ਼ਨ ਸੁਪਰਵਾਈਜ਼ਰ ਹੋਣਗੇ, ਉਹਨਾਂ ਨੂੰ ਤਿੰਨ ਸੌ ਪੰਜਾਹ ਰੁਪਏ ਇੱਕ ਦਿਨ ਦੇ, ਜਿੰਨੇ ਦਿਨ ਉਹ ਮੈਕਸਿਮਮ ਤਿੰਨ ਦਿਨ ਦੇ, ਮਤਲਬ ਜਿੰਨੇ ਵੀ ਉਹ ਦਿਨ ਇਹਦੇ ਵਿੱਚ ਤਿੰਨ ਦਿਨ, ਚਾਰ ਦਿਨ, ਪੰਜ ਦਿਨ ਕੰਮ ਕਰਨਗੇ, ਤਿੰਨ ਸੌ ਪੰਜਾਹ ਰੁਪਏ ਪਰ ਡੇ ਦੇ ਅਕੋਰਡਿੰਗ ਉਹਨਾਂ ਨੂੰ ਐਕਸਟਰਾ ਅਲਾਉਂਸ ਮਿਲੂਗਾ। ਪੋਲਿੰਗ ਆਫੀਸਰ ਜੋ ਪੀਓ ਜਾਂ ਕਾਊਂਟਿੰਗ ਅਸਿਸਟੈਂਟ ਜਾਂ ਰਿਸੈਪਸ਼ਨ ਅਸਿਸਟੈਂਟ, ਭਾਵ ਕਿ ਅਸਿਸਟੈਂਟ ਪੋਲਿੰਗ ਪਾਰਟੀ ਦੇ ਵਿੱਚ ਪੀਓ ਦੇ ਅਸਿਸਟੈਂਟ ਦੇ ਤੌਰ ਤੇ ਕੰਮ ਕਰਦੇ ਨੇ, ਉਹਨਾਂ ਨੂੰ ਦੋ ਸੌ ਪੰਜਾਹ ਰੁਪਏ ਪਰ ਡੇ ਮਿਲਣਾ ਹੈ। ਜੋ ਕਲਾਸ ਚਾਰ ਹੈ ਜੀ, ਜੋ ਕਿ ਸਮਾਨ ਸਾਂਭਣ ਦੇ ਵਿੱਚ, ਡਿਸਟ੍ਰੀਬਿਊਟ ਕਰਨ ਦੇ ਵਿੱਚ, ਪ੍ਰਬੰਧ ਕਰਨ ਦੇ ਵਿੱਚ ਹੈਲਪ ਕਰਦਾ ਹੈ, ਉਸ ਨੂੰ ਦੋ ਸੌ ਰੁਪਏ ਪਰ ਡੇ ਮਿਲਣਾ ਹੈ ਜੀ। ਜੋ ਕਿ ਪੈਕਡ ਲੰਚ ਹੈ ਜਾਂ ਕੋਈ ਵੀ ਰਿਫਰੈਸ਼ਮੈਂਟ ਮਿਲਣੀ ਹੈ, ਉਹ ਇੱਕ ਸੌ ਪੰਜਾਹ ਰੁਪਏ ਇੱਕ ਦਿਨ ਦੀ ਹੈ ਜੀ। ਉਸ ਤੋਂ ਬਾਅਦ ਜੋ ਵੀ ਵੀਡੀਓਗ੍ਰਾਫੀ, ਵੀਡੀਓ ਸਰਵੇਲੈਂਸ ਟੀਮ ਹੋਏਗੀ ਜਾਂ ਵੀਡੀਓ ਵਿਊਇੰਗ ਟੀਮ ਹੋਏਗੀ ਜਾਂ ਅਕਾਊਂਟਿੰਗ ਟੀਮ ਹੈ ਜਾਂ ਇਸ ਤਰ੍ਹਾਂ ਦਾ ਕੰਮ ਕਰਨ ਵਾਲੇ ਮੀਡੀਆ ਦੇ ਨਾਲ ਰਿਲੇਟਡ ਕੰਮ ਹੋਣਗੇ ਜਾਂ ਕੋਈ ਫਲਾਈਂਗ ਸਕੁਐਡ ਆ, ਭਾਵ ਕਿ ਜੋ ਵੀ ਵੱਖ-ਵੱਖ ਬੂਥਾਂ ਤੇ ਜਾਏਗੀ ਆਏਗੀ, ਉਹ ਜੋ ਵੀ ਅੱਗੇ ਆਪਣੀ ਫੀਲਡ ਦੇ ਵਿੱਚ ਕੰਮ ਕਰਨਗੇ, ਉਹਨਾਂ ਨੂੰ ਕਲਾਸ ਦੇ ਅਕੋਰਡਿੰਗ ਕਲਾਸ ਇੱਕ, ਦੋ, ਤਿੰਨ ਤੇ ਚਾਰ ਇਹਨਾਂ ਨੂੰ ਜੋ ਹੈ ਲਮਸਮ ਮਿਲਣਾ। ਕਲਾਸ ਇੱਕ ਤੇ ਦੋ ਆਪਾਂ ਏ ਤੇ ਬੀ ਸਕੇਲ ਕਹਿ ਦਿੰਦੇ ਹਾਂ, ਉਹਨਾਂ ਨੂੰ ਬਾਰਾਂ ਸੌ ਰੁਪਇਆ ਉੱਕਾ ਪੁੱਕਾ ਮਿਲਣਾ ਜੀ। ਤੇ ਜਿਹੜੇ ਥਰਡ ਕਲਾਸ ਸੀ ਗ੍ਰੇਡ 'ਚ ਆ ਜਾਂਦੇ ਨੇ, ਉਹਨਾਂ ਨੂੰ ਹਜ਼ਾਰ ਰੁਪਇਆ ਲਮਸਮ, ਤੇ ਜੋ ਫੋਰਥ ਕਲਾਸ ਦੇ ਵਿੱਚ ਆ ਜਾਂਦੇ ਨੇ, ਉਹਨਾਂ ਨੂੰ ਦੋ ਸੌ ਰੁਪਇਆ ਇੱਕ ਦਿਨ ਦਾ ਮਿਲਣਾ। ਮਾਈਕਰੋ ਆਬਜ਼ਰਵਰ ਜੋ ਹੁੰਦੇ ਨੇ, ਮਾਈਕਰੋ ਆਬਜ਼ਰਵਰ ਦੀ ਪੂਰੀ ਟੀਮ ਹੁੰਦੀ ਹੈ, ਜੋ ਮਾਈਕਰੋ ਆਬਜ਼ਰਵਰ ਲੱਗਿਆ ਹੁੰਦਾ ਹੈ, ਜੋ ਕਿ ਇਸ ਚੀਜ਼ ਨੂੰ ਦੇਖਦਾ ਬੂਥਾਂ ਤੇ ਪੋਲਿੰਗ ਹੋ ਰਹੀ ਹੈ, ਕਿੱਦਾਂ ਹੋ ਰਹੀ ਹੈ, ਜਾਂ ਸਾਰਾ ਡਾਟਾ ਕਿੱਦਾਂ, ਕੋਡ ਆਫ ਕੰਡਕਟ ਦੇ ਅੰਡਰ ਕਿੱਦਾਂ ਸਾਰਾ ਚੱਲ ਰਿਹਾ ਮਾਹੌਲ, ਉਸ ਨੂੰ ਹਜ਼ਾਰ ਰੁਪਿਆ ਲਮਸਮ, ਭਾਵ ਕਿ ਪੋਲਿੰਗ ਵਾਲੇ ਦਿਨ ਹੀ ਜ਼ਿਆਦਾ ਇਹਨਾਂ ਦਾ ਕੰਮ ਹੁੰਦਾ। ਅਸਿਸਟੈਂਟ ਐਕਸਪੈਂਡੀਚਰ ਆਬਜ਼ਰਵਰ ਹੈ ਜੋ, ਉਸ ਨੂੰ ਪਚੱਤਰ ਸੌ ਰੁਪਿਆ ਲਮਸਮ ਮਿਲਣਾ ਫੁੱਲ ਟਾਈਮ ਡਿਊਟੀ ਦਾ ਤੇ partial duration on pro rata basis। ਸੋ ਇਸ ਤਰ੍ਹਾਂ ਜੋ ਅਲੱਗ-ਅਲੱਗ ਡਿਊਟੀਆਂ ਲੱਗਣੀਆਂ, ਉਹਨਾਂ ਦੇ ਮਾਣ ਭੱਤੇ ਆ ਜਿਹੜੇ ਉਹ ਫਿਕਸ ਕਰ ਦਿੱਤੇ ਗਏ ਨੇ ਇਸ ਲੈਟਰ ਦੇ ਅਕੋਰਡਿੰਗ, ਤੇ ਇਸ ਲੈਟਰ ਦੇ ਅਕੋਰਡਿੰਗ ਹੀ ਉਹਨਾਂ ਨੂੰ ਇਹ ਜੋ ਹੈ ਮਿਲਣ ਯੋਗ ਹੋਵੇਗਾ। ਸੋ ਇਸ ਸੰਬੰਧੀ ਜੋ ਹਦਾਇਤਾਂ ਨੇ ਉਹ ਸਾਰੀਆਂ ਥੱਲੇ ਦੇ ਦਿੱਤੀਆਂ ਗਈਆਂ ਨੇ ਤੇ ਲੈਟਰ ਨੂੰ ਤੁਸੀਂ ਪੜ੍ਹ ਸਕਦੇ ਹੋ। ਸੋ ਇਸੇ ਤਰ੍ਹਾਂ ਦੀਆਂ ਹੋਰ ਜਾਣਕਾਰੀ ਦੇ ਲਈ J M G Studies ਦੇ ਨਾਲ ਜੁੜੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੇਣਾ। Thank you ਜੀ।